ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Gurbani MK TV ਤੇ ਤੁਹਾਡਾ ਸਭ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਪਿਆਰੀ ਸਾਧ ਸੰਗਤ ਜੀ, ਆਪਣਾ ਗੁਰਬਾਣੀ ਕਥਾ ਵਿਚਾਰ ਦਾ ਵਿਸ਼ਾ ਸ਼ੁਰੂ ਕਰਨ ਤੋਂ ਪਹਿਲਾਂ ਸਾਰੀਆਂ ਸੰਗਤਾਂ ਅੱਗੇ ਹੱਥ ਜੋੜ ਕੇ ਬੇਨਤੀ ਹੈ ਕਿ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ ਤੇ ਜੇਕਰ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ ਅਤੇ ਕਮੈਂਟ ਬਾਕਸ ਵਿੱਚ ਜਾ ਕੇ ਵਾਹਿਗੁਰੂ ਜੀ ਜ਼ਰੂਰ ਲਿਖੋ ਤੇ ਆਪਣੀ ਰਸਨਾ ਨਾਲ ਵੀ ਵਾਹਿਗੁਰੂ ਜੀ ਬੋਲ ਕੇ ਆਪਣੀ ਰਸਨਾ ਨੂੰ ਪਵਿੱਤਰ ਕਰੋ। ਤਾਂ ਫਿਰ ਆਓ ਅੱਜ ਦੇ ਇਸ ਕਥਾ ਵਿਚਾਰ ਦੇ ਵਿਸ਼ੇ ਦੀ ਸਾਂਝ ਪਾਉਂਦੇ ਹਾਂ। ਸਾਧ ਸੰਗਤ ਜੀ, ਕਹਿੰਦੇ ਨੇ ਇੱਕ ਵਾਰ ਇੱਕ ਨਗਰ ਦੇ ਵਿੱਚ ਪਤੀ ਪਤਨੀ ਰਿਹਾ ਕਰਦੇ ਸਨ। ਕਹਿੰਦੇ ਪਿੰਡ 'ਚ ਮਜ਼ਦੂਰੀ ਘੱਟ ਹੀ ਮਿਲਿਆ ਕਰਦੀ ਸੀ, ਜਿਸ ਕਰਕੇ ਪਤੀ ਪਤਨੀ ਦੋਵੇਂ ਜਾਣੇ ਬਾਹਰ ਕੰਮ ਕਰਿਆ ਕਰਦੇ ਸਨ। ਕਹਿੰਦੇ ਇੱਥੋਂ ਤੱਕ ਨੌਬਤ ਆ ਗਈ ਸੀ ਕਿ ਕਈ ਵਾਰ ਕਿਸੇ ਘਰੋਂ ਮੰਗ ਕੇ ਵੀ ਖਾਣਾ ਪੈਂਦਾ ਸੀ। ਕਹਿੰਦੇ ਉਸ ਸਮੇਂ ਕਣਕ ਦਾ ਸੀਜ਼ਨ ਆ ਗਿਆ, ਲੋਕ ਕਣਕ ਵੱਢਦੇ ਤੇ ਉਸ ਤੋਂ ਬਾਅਦ ਜਿਹੜੇ ਥੱਲੇ ਦਾਣੇ ਪਏ ਹੁੰਦੇ ਨੇ ਜਾਂ ਫਿਰ ਸਿੱਟੇ ਜੋ ਆਸੇ-ਪਾਸੇ ਖਿਲਰੇ ਹੁੰਦੇ ਨੇ, ਉਹ ਸ਼ਾਮ ਨੂੰ ਘਰ ਲੈ ਆਇਆ ਕਰਨੇ। ਕਹਿੰਦੇ ਲਿਆ ਕੇ ਕੁੱਟ ਕੇ ਤੇ ਪੱਲੀ ਦੇ ਉੱਤੇ ਵਿਛਾ ਦਿਆ ਕਰਨੇ। ਕਹਿੰਦੇ ਇਸ ਤਰ੍ਹਾਂ ਧੁੱਪ ਵਿੱਚ ਉਹਨਾਂ ਦਾਣਿਆਂ ਨੂੰ ਸੁੱਕਣੇ ਪਾ ਦਿੰਦੇ। ਕੁਝ ਦਾਣੇ ਜਿਹੜੇ ਨੇ ਉਹ ਚੁੱਕ ਕੇ ਲਿਆਇਆ ਕਰਦੇ, ਉਹਨਾਂ ਨੂੰ ਝੱਟ ਹੀ ਪੀਹ ਕੇ ਚੱਕੀ 'ਚ ਪਾ ਕੇ ਤੇ ਆਟਾ ਪੀਸ ਉਸ ਆਟੇ ਦੇ ਨਾਲ ਪ੍ਰਸ਼ਾਦਾ ਪਾਣੀ ਤਿਆਰ ਕਰਕੇ ਤੇ ਆਪਣਾ ਢਿੱਡ ਭਰ ਲਿਆ ਕਰਦੇ। ਕਹਿੰਦੇ ਉਹਨਾਂ ਦੇ ਘਰ ਇੱਕੋ ਹੀ ਛੰਨ ਸੀ ਜਿਸ ਦੇ ਵਿੱਚ ਉਹ ਰਿਹਾ ਕਰਦੇ ਸਨ। ਉਹਨਾਂ ਦੇ ਘਰ ਇੱਕ ਬਹੁਤ ਵੱਡਾ ਦਰਖਤ ਸੀ। ਕਹਿੰਦੇ ਉਹਦੇ ਉੱਤੇ ਚਿੜਾ ਤੇ ਚਿੜੀ ਰਿਹਾ ਕਰਦੇ ਸਨ। ਕਹਿੰਦੇ ਚਿੜੇ ਤੇ ਚਿੜੀ ਨੇ ਦੇਖਿਆ ਕਰਨਾ ਕਿ ਸੂਰਜ ਚੜ੍ਹਨ ਤੋਂ ਪਹਿਲਾਂ ਹੀ ਇਹ ਆਪਣੇ ਘਰ ਤੋਂ ਚਲੇ ਜਾਂਦੇ ਨੇ ਤੇ ਸ਼ਾਮ ਨੂੰ ਘਰ ਆਉਂਦੇ ਨੇ, ਪਰ ਫਿਰ ਵੀ ਇਹਨਾਂ ਦੀ ਗਰੀਬੀ ਦੇ ਦਿਨ ਦੂਰ ਨਹੀਂ ਹੋ ਰਹੇ। ਉਹਨਾਂ ਨੇ ਜੋ ਵੀ ਪੱਲੀ ਦੇ ਉੱਪਰ ਦਾਣੇ ਸੁੱਕਣੇ ਪਾਏ ਹੁੰਦੇ, ਉਹ ਉਹਦੇ ਵਿੱਚੋਂ ਚੋਗਾ ਆਪ ਵੀ ਚੁਗ ਲੈਂਦੇ ਤੇ ਉਹ ਇਹ ਵੀ ਅਸੀਸ ਪਰਮਾਤਮਾ ਅੱਗੇ ਦੁਆਵਾਂ ਕਰਦੇ ਤੇ ਉਹਨਾਂ ਨੂੰ ਅਸੀਸਾਂ ਦਿੰਦੇ ਵੀ ਪਰਮਾਤਮਾ ਇਹਨਾਂ ਦੇ ਕਰਕੇ ਸਾਡਾ ਢਿੱਡ ਭਰਦਾ ਏ ਤੇ ਤੂੰ ਇਹਨਾਂ ਦਾ ਵੀ ਢਿੱਡ ਭਰ। ਹੁਣ ਉਹ ਸੋਚਦੇ ਨੇ ਵੀ ਇਹੋ ਜਿਹਾ ਕੀ ਕੀਤਾ ਜਾਵੇ ਵੀ ਜਿਸ ਦੇ ਨਾਲ ਇਹਨਾਂ ਦਾ ਕਾਰੋਬਾਰ ਵਧੀਆ ਚੱਲਣ ਲੱਗ ਜਾਵੇ। ਨੇੜੇ ਹੀ ਇੱਕ ਗੁਰੂ ਘਰ ਸੀ, ਉੱਥੇ ਹਰ ਸਮੇਂ ਲੰਗਰ ਚੱਲਦਾ ਸੀ। ਲੋਕ ਸ਼ਰਧਾ ਅਨੁਸਾਰ ਉੱਥੇ ਕੋਈ ਦਾਣੇ, ਕੋਈ ਕੁਝ ਦੇ ਆਇਆ ਕਰਦਾ, ਕੋਈ ਰਸਤ ਵਗੈਰਾ, ਜੋ ਵੀ ਕਿਸੇ ਦੀ ਸ਼ਰਧਾ ਸੀ, ਲੋਕ ਉੱਥੇ ਆਪਣੀ ਸ਼ਰਧਾ ਦੇ ਅਨੁਸਾਰ ਦਾਨ ਪੁੰਨ ਕਰਿਆ ਕਰਦੇ। ਹੁਣ ਚਿੜਾ ਤੇ ਚਿੜੀ ਨੇ ਆਪਣੀ ਚੁੰਝ ਵਿੱਚ ਕੁਝ ਕੁ ਦਾਣੇ ਉੱਥੋਂ ਭਰ ਕੇ ਤੇ ਲੰਗਰ ਦੇ ਵਿੱਚ ਜਾ ਕੇ ਪਾ ਆਇਆ ਕਰਨੇ।
ਤੇ ਕੁਝ ਉੱਥੋਂ ਦਾਣੇ ਆਪ ਖਾ ਲਿਆ ਕਰਨੇ ਤੇ ਕੁਝ ਲੰਗਰ ਦੇ ਵਿੱਚ ਦੇ ਆਇਆ ਕਰਨੇ। ਕਹਿੰਦੇ ਐਵੇਂ ਹੀ ਕਿੰਨਾ ਚਿਰ, ਮਹੀਨਾ ਡੇਢ ਉਹ ਸੀਜ਼ਨ ਚੱਲਿਆ, ਉਹਨਾਂ ਐਵੇਂ ਕਰਿਆ ਕਰਨਾ। ਹੁਣ ਉਹਨਾਂ ਦੇ ਘਰ ਦਾ ਕੁਝ ਹਿੱਸਾ ਹੁਣ ਉਹ ਚਿੜਾ ਤੇ ਚਿੜੀ ਦੇ ਢਿੱਡ 'ਚ ਵੀ ਜਾਂਦਾ ਸੀ ਤੇ ਕੁਝ ਗੁਰੂ ਘਰ ਵੀ ਜਾਣ ਡਿਆ ਸੀ। ਭਾਵ ਹੁਣ ਦਸਵੰਧ ਦੇ ਰੂਪ ਵਿੱਚ ਕਿਸੇ ਨਾ ਕਿਸੇ ਦੇ ਢਿੱਡ ਵਿੱਚ ਉਹਨਾਂ ਦੇ ਘਰ ਦਾ ਰਾਸ਼ਨ ਜਾਂਦਾ ਸੀ। ਕਹਿੰਦੇ ਹੁਣ ਪਰਮਾਤਮਾ ਨੇ ਹੀਲਾ ਵਸੀਲਾ ਬਣਾਇਆ ਤੇ ਉਹਨਾਂ ਦੇ ਦਿਨ ਬਦਲਨੇ ਆਰੰਭ ਹੋਏ। ਉਹਨਾਂ ਦੇ ਘਰ ਥੋੜੀ ਥੋੜੀ ਕਹਿੰਦੇ ਪੰਜੀ ਪੰਜੀ ਕਰਕੇ ਜੁੜਨ ਲੱਗੀ। ਜਿਵੇਂ ਸਿਆਣੇ ਕਹਿ ਦਿਆ ਕਰਦੇ ਆ ਵੀ ਦਿਨ ਦੁੱਗਣੀ ਤੇ ਰਾਤ ਚੌਗਣੀ ਤਰੱਕੀ ਹੋਣ ਲੱਗੀ। ਕਹਿੰਦੇ ਉਹ ਸਰਦੀਆਂ ਦੇ ਦਿਨ ਆਉਣ ਤੱਕ ਉਹਨਾਂ ਕੋਲ ਕਾਫੀ ਪੈਸੇ ਜੁੜ ਗਏ। ਹੁਣ ਦੋਵੇਂ ਜਾਣੇ ਕਹਿੰਦੇ ਵੀ ਇੰਨਾ ਸਮਾਂ ਹੋ ਗਿਆ ਵੀ ਛੰਨ ਵਿੱਚ ਰਹਿੰਦੇ ਆ, ਸਰਦੀ ਆਉਣ ਵਾਲੀ ਹੈ ਤੇ ਪੱਕਾ ਮਕਾਨ ਬਣਾ ਲੈਂਦੇ ਆ। ਕਹਿੰਦੇ ਜਦੋਂ ਪੱਕਾ ਮਕਾਨ ਬਣਾਉਣ ਲੱਗੇ ਤੇ ਉਹ ਜਿਹੜਾ ਰੁੱਖ ਸੀ ਉਹ ਮਿਸਤਰੀ ਨੇ ਕਿਹਾ ਵੀ ਇਹ ਵੱਢਣਾ ਪੈਣਾ ਏ। ਉਹਨਾਂ ਕਿਹਾ ਕੋਈ ਨਾ ਵੀ ਰੁੱਖ ਵੱਢ ਦਓ। ਉਹ ਜਿਹੜਾ ਰੁੱਖ ਸੀ ਉਹ ਵੱਢ ਦਿੱਤਾ ਗਿਆ, ਉਸ ਥਾਂ ਤੇ ਪੱਕਾ ਮਕਾਨ ਬਣਾ ਲਿਆ ਗਿਆ। ਲਗਭਗ 3 ਤੋਂ 4 ਮਹੀਨੇ ਲੰਘੇ ਹੋਣਗੇ। ਕਹਿੰਦੇ ਫਿਰ ਉਵੇਂ ਹੀ ਨੌਬਤ ਆ ਗਈ, ਉਹਨਾਂ ਦੇ ਘਰ ਫਿਰ ਤੋਂ ਗਰੀਬੀ ਆ ਗਈ, ਉਹਨਾਂ ਦਾ ਕੋਈ ਕਾਰੋਬਾਰ ਨਾ ਵਧੀਆ ਚੱਲਣਾ। ਕਹਿੰਦੇ ਉਹ ਬੜੇ ਹੀ ਪਰੇਸ਼ਾਨ ਹੋਏ ਕਿ ਹੁਣ ਕੀ ਕੀਤਾ ਜਾਵੇ। ਕਿਸੇ ਨੇ ਦੱਸਿਆ ਵੀ ਪਿੰਡ ਤੋਂ ਬਾਹਰ ਇੱਕ ਸੰਤ ਫਕੀਰ ਰਹਿੰਦੇ ਨੇ, ਉਹਨਾਂ ਦੇ ਕੋਲ ਚਲੇ ਜਾਓ। ਸੰਤ ਫਕੀਰ ਜੀ ਦੇ ਕੋਲ ਜਾ ਕੇ ਉਹਨਾਂ ਨੇ ਆਪਣੀ ਮਨ ਦੀ ਸਾਰੀ ਗੱਲ ਦੱਸੀ ਤੇ ਸੰਤ ਫਕੀਰ ਜੀ ਪਹਿਲਾਂ ਉਹ ਵੀ ਦਿਨ ਵੇਖੇ ਨੇ ਵੀ ਲੋਕਾਂ ਦੇ ਘਰੋਂ ਮੰਗ ਕੇ ਖਾਂਦੇ ਸੀ, ਸਿੱਟੇ ਵੀ ਚੁੱਗ ਕੇ ਘਰ ਦਾ ਗੁਜ਼ਾਰਾ ਕੀਤਾ। ਫਿਰ ਪਰਮਾਤਮਾ ਦੀ ਮਿਹਰ ਹੋਈ ਤੇ ਕਹਿੰਦੇ ਮੈਨੂੰ ਕੰਮ ਮਿਲ ਗਿਆ ਤੇ ਉਸ ਕੰਮ 'ਚ ਐਸੀ ਬਰਕਤ ਹੋਈ ਕਿ ਦਿਨ ਦੁੱਗਣੀ ਤੇ ਰਾਤ ਚੌਗਣੀ ਤਰੱਕੀ ਹੋਈ। ਕਹਿੰਦੇ ਮੈਂ ਔਖ ਤੋਂ ਸੌਖ ਤੇ ਆ ਗਿਆ। ਔਖ ਜਿਹੜੀ ਸੀ ਉਸ ਤੋਂ ਬਾਅਦ ਸੌਖ ਬੜੀ ਚੰਗੀ ਲੱਗੀ। ਫਿਰ ਹੁਣ ਚੰਗੇ ਦਿਨਾਂ ਤੋਂ ਬਾਅਦ ਇਹ ਮਾੜੇ ਦਿਨ ਬੜੇ ਭੈੜੇ ਲੱਗਦੇ ਪਏ ਨੇ ਤੇ ਐਸੀ ਕਿਹੜੀ ਗਲਤੀ ਹੈ ਵੀ ਜਿਸ ਕਰਕੇ ਮਾੜੇ ਦਿਨ ਆ ਗਏ ਨੇ। ਸੰਤ ਫਕੀਰ ਜੀ ਨੇ ਕੁਝ ਸਮੇਂ ਅੱਖਾਂ ਬੰਦ ਕੀਤੀਆਂ ਤੇ ਫਿਰ ਅੱਖਾਂ ਖੋਲ ਕੇ ਕਿਹਾ, ਉਹ ਜਿਹੜੇ ਚੰਗੇ ਦਿਨ ਆਏ ਸਨ ਨਾ, ਉਹ ਤੁਹਾਡੀ ਬਦੌਲਤ ਨਹੀਂ ਸੀ ਆਏ, ਤੇਰੇ ਕੀਤੇ ਕਰਮਾਂ ਕਰਕੇ ਨਹੀਂ ਸੀ ਆਏ। ਤੇਰੇ ਘਰ ਇੱਕ ਰੁੱਖ ਸੀ, ਉਹਦੇ ਉੱਤੇ ਇੱਕ ਚਿੜੀ ਤੇ ਚਿੜਾ ਰਿਹਾ ਕਰਦੇ ਸੀ। ਕਹਿੰਦੀ ਉਹਨਾਂ ਤੋਂ ਤੇਰੀ ਮਾੜੀ ਹਾਲਤ ਦੇਖੀ ਨਹੀਂ ਸੀ ਗਈ। ਜਿਹੜਾ ਚੋਗਾ ਉੱਤੇ ਪਿਆ ਹੁੰਦਾ ਸੀ ਉਸ ਵਿੱਚੋਂ ਉਹ ਆਪ ਵੀ ਖਾਇਆ ਕਰਦੇ ਤੇ ਪਰਮਾਤਮਾ ਅੱਗੇ ਤੇਰੇ ਚੰਗੇ ਦਿਨਾਂ ਦੀ ਅਰਦਾਸ ਕਰਿਆ ਕਰਦੇ। ਕਹਿੰਦੇ ਨੇੜੇ ਜਿਹੜਾ ਗੁਰੂ ਘਰ ਹੈ ਉਹ ਆਪਣੀ ਚੁੰਝ ਵਿੱਚ ਕੁਝ ਦਾਣੇ ਭਰ ਕੇ ਤੇ ਉੱਥੇ ਲੰਗਰ ਵਿੱਚ ਪਾ ਕੇ ਆਇਆ ਕਰਦੇ ਸੀ। ਤੇਰੇ ਘਰੋਂ ਦਾਣਾ ਲੈ ਕੇ ਜਾ ਕੇ ਉਹ ਗੁਰੂ ਘਰ ਲੰਗਰ 'ਚ ਪਾ ਕੇ ਆਇਆ ਕਰਦੇ ਕਿ ਤੇਰੇ ਘਰ ਦਾ ਦਸਵੰਧ ਰੂਪ ਕਿਸੇ ਦਾ ਢਿੱਡ ਭਰ ਸਕੇ। ਜਿਸ ਦਿਨ ਉਹ ਰੁੱਖ ਵੱਢਿਆ ਗਿਆ, ਉਹ ਬੇਘਰ ਹੋ ਗਏ। ਉਹਨਾਂ ਇੱਥੋਂ ਉੱਡ ਹੀ ਜਾਣਾ ਸੀ, ਉਹ ਕਿਤੇ ਹੋਰ ਚਲੇ ਗਏ। ਹੁਣ ਤੇਰੇ ਘਰ ਦਾ ਨਾ ਤਾਂ ਉਹ ਦਾਣਾ ਜਿਹੜਾ ਸੀ ਉਹ ਚੁਗਦੇ ਸੀ ਤੇ ਨਾ ਹੀ ਕਿਸੇ ਦੇ ਹੋਰ ਥਾਂ ਤੇ ਜਾਇਆ ਕਰਦਾ ਸੀ, ਨਾ ਹੀ ਗੁਰੂ ਘਰ ਜਾਇਆ ਕਰਦਾ ਸੀ। ਫਿਰ ਤੇਰੇ ਜਿਹੜਾ ਘਰ ਦਾ ਰਾਸ਼ਨ ਪਾਣੀ ਸੀ ਉਹ ਤਾਂ ਤੇਰੇ ਤੱਕ ਹੀ ਸੀਮਤ ਰਹਿ ਗਿਆ, ਉਹਨੇ ਕਿਸੇ ਹੋਰ ਦਾ ਢਿੱਡ ਨਹੀਂ ਭਰਿਆ। ਪਹਿਲਾਂ ਉਹਨਾਂ ਦੇ ਦਾਣੇ ਚੋਗੇ ਨੇ ਜਿਹੜਾ ਤੇਰੇ ਵਹੀ ਖਾਤੇ ਵਿੱਚ ਪੁੰਨ ਇਕੱਠੇ ਕਰ ਦਿੱਤੇ ਸੀ, ਜਿਸ ਕਰਕੇ ਤੇਰੇ ਚੰਗੇ ਦਿਨ ਦੀ ਸ਼ੁਰੂਆਤ ਹੋਈ ਸੀ। ਹੁਣ ਜਿਹੜੇ ਉਹ ਪੁੰਨ ਸਨ ਉਹਨੇ ਤੂੰ ਦਿਨ ਮਾਣ ਲਏ ਨੇ, ਹੁਣ ਫਿਰ ਤੇਰੇ ਕੀਤੇ ਕਰਮ ਅੱਗੇ ਆ ਗਏ ਨੇ। ਹੁਣ ਉਹ ਉਦਾਸ ਜਿਹਾ ਹੋ ਕੇ ਕਹਿੰਦਾ, ਸੰਤ ਜੀ ਫਿਰ ਦੱਸੋ ਮੈਂ ਕੀ ਕਰਾਂ? ਸੰਤ ਫਕੀਰ ਜੀ ਕਹਿੰਦੇ, ਗਰਮੀ ਆਉਂਦੀ ਹੈ, ਆਪਾਂ ਸਾਰੇ ਜਾਣੇ ਤਰਾਸ ਤਰਾਸ ਕਰਦੇ ਆਂ, ਪਿਆਸ ਲੱਗਦੀ ਹੈ, ਪਾਣੀ ਪੀਣ ਲੱਗ ਜਾਂਦੇ ਆਂ, ਪਰ ਕਦੀ ਆਪਾਂ ਪਰਮਾਤਮਾ ਦੀ ਬਣਾਈ ਖਲਕਤ ਵੱਲ ਧਿਆਨ ਨਹੀਂ ਦਿੱਤਾ। ਤੁਹਾਡੇ ਘਰ ਬੜੀਆਂ ਬਾਲਕਨੀਆਂ ਹੋਣਗੀਆਂ, ਛੱਤਾਂ, ਬਰਾਂਡੇ, ਉਹਨਾਂ ਵਿੱਚ ਪਾਣੀ ਰੱਖਿਆ ਕਰੋ। ਤੁਸੀਂ ਜਾਣਦੇ ਹੋ ਵੀ ਐਵੇਂ ਕਰਨ ਨਾਲ ਤੁਹਾਨੂੰ ਬਹੁਤ ਹੀ ਜ਼ਿਆਦਾ ਲਾਭ ਮਿਲੇਗਾ, ਦੁੱਖ ਦਰਦ ਨੇ ਉਹ ਦੂਰ ਹੋ ਜਾਣਗੇ। ਕਈ ਲੋਕਾਂ ਦਾ ਇਹ ਕਹਿਣਾ ਹੈ ਕਿ ਐਵੇਂ ਕਰਨ ਦੇ ਨਾਲ ਤੁਹਾਡੇ ਤੇ ਤੁਹਾਡੇ ਪਰਿਵਾਰ ਨੂੰ ਨਿਰੋਗਤਾ ਵੀ ਮਿਲਦੀ ਹੈ। ਜਦੋਂ ਆਪਾਂ ਐਵੇਂ ਕਰਦੇ ਹਾਂ, ਆਪਣੇ ਅੰਦਰ ਦਇਆ ਦੀ ਭਾਵਨਾ ਪੈਦਾ ਹੁੰਦੀ ਹੈ, ਜਿਸ ਨਾਲ ਪਰਮਾਤਮਾ ਆਪਣੇ ਤੇ ਖੁਸ਼ ਹੋ ਕੇ ਆਪਾਂ ਨੂੰ ਖੁਸ਼ੀਆਂ ਦੀ ਦਾਤ ਬਖਸ਼ਦੇ ਨੇ। ਜੋ ਪਰਮਾਤਮਾ ਦੇ ਬਣਾਏ ਜੀਆਂ ਦਾ ਧਿਆਨ ਰੱਖਦਾ ਹੈ, ਵਾਹਿਗੁਰੂ ਜੀ ਉਸ ਦਾ ਧਿਆਨ ਜ਼ਰੂਰ ਰੱਖਦੇ ਨੇ। ਤੇਰੇ ਘਰ ਪੰਛੀ ਰਿਹਾ ਕਰਦੇ ਸੀ, ਉਹ ਤੇਰਾ ਢਿੱਡ ਭਰਨ ਲਈ ਪਰਮਾਤਮਾ ਅੱਗੇ ਅਰਦਾਸ ਕਰਦੇ ਸੀ ਤੇ ਉਹ ਅਰਦਾਸ ਤੇ ਅਸੀਸ ਨੇ ਤੇਰੇ ਵਹੀ ਖਾਤੇ ਵਿੱਚ ਇੰਨੇ ਪੁੰਨ ਇਕੱਠੇ ਕਰ ਦਿੱਤੇ ਕਿ ਤੇਰਾ ਚੰਗਾ ਸਮਾਂ ਸ਼ੁਰੂ ਹੋ ਗਿਆ ਸੀ। ਉਸ ਕਾਰਨ ਤੇਰੇ ਘਰ ਲਹਿਰਾਂ ਬਹਿਰਾਂ ਆਈਆਂ ਨੇ। ਹੁਣ ਤੂੰ ਕੀ ਕਰ, ਇਸ ਦੇ ਨਾਲ ਇਹ ਸਾਰਾ ਠੀਕ ਹੋ ਜਾਵੇਗਾ। ਕਹਿੰਦੇ ਸੰਤ ਫਕੀਰ ਜੀ, ਜੋ ਕਹੋਗੇ ਉਹੀ ਕਰਨਾ ਆਰੰਭ ਕਰ ਦਵਾਂਗਾ। ਸੰਤ ਫਕੀਰ ਜੀ ਕਹਿੰਦੇ, ਪਹਿਲਾ ਕੰਮ ਜੋ ਤੂੰ ਅੱਜ ਹੀ ਕਰਨਾ ਹੈ, ਛੱਤ ਹੈ ਤੇਰੇ ਘਰ, ਛੱਤ ਦੇ ਉੱਤੇ ਦਾਣਾ ਪਾਣੀ ਰੱਖ। ਜਿਸ ਬਰਤਨ ਵਿੱਚ ਤੂੰ ਪਾਣੀ ਰੱਖਣਾ ਹੈ ਉਸ ਬਰਤਨ ਨੂੰ ਰੋਜ਼ ਹੀ ਸਾਫ਼ ਕਰਨਾ ਹੈ ਤੇ ਉਸ ਥਾਂ ਨੂੰ ਵੀ ਸਾਫ਼ ਕਰਕੇ ਉਸ ਜਗ੍ਹਾ ਦੇ ਉੱਪਰ ਬਰਤਨ ਦਾ ਪਾਣੀ ਵਾਲਾ ਰੱਖਣਾ ਹੈ। ਦੂਸਰੀ ਗੱਲ ਜਿਹੜੀ ਤੂੰ ਕਰਨੀ ਹੈ, ਕਹਿੰਦੇ ਵੀ ਜਦੋਂ ਤੂੰ ਦਾਣਾ ਚੋਗਾ ਪਾਵੇਂ ਉਹ ਥਾਂ ਰੋਜ਼ ਸਾਫ਼ ਕਰੀਂ, ਜਿੱਥੇ ਵਿੱਠਾਂ ਨੇ ਤੇ ਉੱਥੇ ਹੀ ਦਾਣਾ ਨਹੀਂ ਪਾਉਣਾ, ਕਿਉਂਕਿ ਦਾਣਿਆਂ ਦੇ ਨਾਲ ਕਿਤੇ ਪੰਛੀ ਆਪਣੀਆਂ ਵਿੱਠਾਂ ਵੀ ਨਾ ਖਾ ਜਾਣ, ਇਸ ਦੇ ਨਾਲ ਤੇਰੇ ਵਹੀ ਖਾਤੇ ਵਿੱਚ ਪਾਪ ਇਕੱਠੇ ਹੋ ਜਾਣਗੇ।
ਤੂੰ ਪੁੰਨ ਖੱਟਦਾ ਖੱਟਦਾ ਪਾਪ ਲੈ ਬੈਠੇਗਾ। ਦੂਜਾ ਕੰਮ ਕਰਦਾ, ਤੇਰੇ ਬੂਹੇ ਦੇ ਅੱਗੇ ਕੋਈ ਕੁੱਤਾ, ਜਨੌਰ ਕੋਈ ਆਉਂਦਾ, ਬੂਹੇ ਦੇ ਅੱਗੇ ਪਾਣੀ ਜ਼ਰੂਰ ਰੱਖਿਆ ਕਰੋ। ਜਦੋਂ ਵੀ ਕੋਈ ਪਿਆਸਾ ਪਾਣੀ ਪੀਵੇਗਾ ਤੇ ਤੈਨੂੰ ਆਪੇ ਅਸੀਸ ਦੇਵੇਗਾ। ਤੇਰੇ ਬੂਹੇ ਅੱਗੇ ਕਾਂ, ਚਿੜੀ, ਜਨੌਰ, ਕੁੱਤਾ, ਬਿੱਲੀ, ਗਾਂ, ਮੱਝ ਕੋਈ ਵੀ ਆਵੇ, ਉਹ ਪਾਣੀ ਪੀ ਸਕੇ ਤੇ ਜੇ ਹੋ ਸਕੇ ਤਾਂ ਉਹਨੂੰ ਰੋਟੀ ਦਾ ਟੁੱਕ ਜ਼ਰੂਰ ਪਾਵੀਂ। ਰੋਟੀ ਦੇ ਟੁੱਕ ਦੇ ਨਾਲ ਜਿਸ ਦਾ ਢਿੱਡ ਭਰੇਗਾ, ਉਹ ਤੈਨੂੰ 100 ਅਸੀਸਾਂ ਦੇਵੇਗਾ ਤੇ ਉਹਨਾਂ ਦੀ ਅਸੀਸ ਤੇਰਾ ਬੇੜਾ ਪਾਰ ਕਰ ਦੇਵੇਗੀ। ਇਹ ਬੇਜ਼ਬਾਨ ਜ਼ਰੂਰ ਹੁੰਦੇ ਨੇ, ਇਹਨਾਂ ਦੀ ਜ਼ਬਾਨ ਨਹੀਂ ਹੁੰਦੀ, ਪਰ ਇਹਨਾਂ ਦੀ ਅਸੀਸ ਵਿੱਚ ਇੰਨੀ ਜ਼ਿਆਦਾ ਤਾਕਤ ਹੁੰਦੀ ਹੈ ਕਿ ਤੇਰੀ ਜ਼ਿੰਦਗੀ ਦੇ ਤਮਾਮ ਦੁੱਖ ਦੂਰ ਕਰ ਦੇਵੇਗਾ। ਇਹ 100 ਅਸੀਸ ਹੀ ਤੇਰੀ ਜ਼ਿੰਦਗੀ ਬਦਲ ਦੇਵੇਗੀ। ਸੰਤ ਫਕੀਰ ਜੀ ਕਹਿੰਦੇ, ਜਿਹੜਾ ਦੂਜਾ ਕੰਮ ਤੂੰ ਕਰਨਾ ਹੈ, ਦੂਜਾ ਜਿੱਥੇ ਵੀ ਨੇੜੇ ਗੁਰੂ ਘਰ ਹੋਵੇ, ਕੋਈ ਵੀ ਲੰਗਰ ਹੋਵੇ, ਲੰਗਰ ਵਾਲੀ ਥਾਂ ਹੋਵੇ, ਉੱਥੇ ਜੋ ਵੀ ਤੇਰੇ ਕੋਲੋਂ ਸਰਦਾ ਪੁੱਜਦਾ ਹੋਵੇ, ਉਹ ਰਸਦ ਦਾ ਸਮਾਨ ਜ਼ਰੂਰ ਲੈ ਕੇ ਜਾਈਂ। ਸੰਗਤਾਂ ਲੰਗਰ ਛਕ ਅਰਦਾਸ ਕਰਦੀਆਂ ਨੇ ਵੀ ਪਰਮਾਤਮਾ ਜਿਸ ਨੇ ਸਾਡਾ ਢਿੱਡ ਭਰਿਆ, ਤੇਰੇ ਘਰ ਆਏ ਆ, ਜਿਸ ਦਾ ਵੀ ਅੰਨ ਧਨ ਸੀ, ਪਰਮਾਤਮਾ ਉਹਦੇ ਅੰਨ ਤੇ ਧਨ ਦੇ ਭੰਡਾਰ ਭਰੇ ਰਹਿਣ ਤੇ ਉਸ ਵਿੱਚ ਤੂੰ ਵੀ ਸ਼ਾਮਿਲ ਹੋ ਜਾਵੇਂਗਾ। ਜਦੋਂ ਇਹ ਗੱਲ ਸੁਣੀ ਤਾਂ ਉਹਨੇ ਇਸੇ ਹੀ ਤਰ੍ਹਾਂ ਕਰਨਾ ਆਰੰਭ ਕਰ ਦਿੱਤਾ। ਫਿਰ ਹੌਲੀ-ਹੌਲੀ ਉਹਦੇ ਦਿਨ ਬਦਲਣ ਲੱਗ ਗਏ। ਇਸ ਲਈ ਜੇਕਰ ਆਪਾਂ ਵੀ ਐਵੇਂ ਕਰਦੇ ਹਾਂ ਤੇ ਪਰਮਾਤਮਾ ਆਪਣੇ ਤੇ ਵੀ ਮਿਹਰ ਭਰਿਆ ਹੱਥ ਰੱਖਣਗੇ। ਇਸ ਲਈ ਇਹ ਕੰਮ ਆਪਾਂ ਨੂੰ ਛੋਟੇ-ਛੋਟੇ ਲੱਗਦੇ ਨੇ, ਪਰ ਜਦੋਂ ਜ਼ਿੰਦਗੀ ਵਿੱਚ ਇਹ ਆਪਾਂ ਕਰਦੇ ਹਾਂ ਤਾਂ ਇਹ ਐਸਾ ਬਦਲਾਵ ਲਿਆਉਂਦੇ ਨੇ ਕਿ ਜ਼ਿੰਦਗੀ ਦੀਆਂ ਤਮਾਮ ਪਰੇਸ਼ਾਨੀਆਂ ਦੂਰ ਹੋ ਜਾਂਦੀਆਂ ਨੇ। ਸੋ ਪਿਆਰੀ ਸਾਧ ਸੰਗਤ ਜੀ, ਜੇਕਰ ਇਹ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਕਰ ਦੇਣਾ। ਕਮੈਂਟ ਬਾਕਸ ਵਿੱਚ ਜਾ ਕੇ ਵਾਹਿਗੁਰੂ ਜੀ ਜ਼ਰੂਰ ਲਿਖਣਾ ਤੇ ਜੇਕਰ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।